ਅੰਮੀ ਪਟਵਾਰੀ, ਜਨਰਲ ਸਕੱਤਰ, ਪਟਿਆਲਾ ਐਨਕਲੇਵ ਸੁਧਾਰ ਕਮੇਟੀ।
ਜੀ
ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਨੌਰ ਨਗਰ ਕੌਂਸਲ ਦੇ ਮੀਤ ਪ੍ਰਧਾਨ ਨਰਿੰਦਰ ਤੱਗੜ ਜੀ ਦਾ, ਜਿਨ੍ਹਾਂ ਨੂੰ ਅਸੀਂ ਪਿੱਛੇ ਜੇ ਦਫ਼ਤਰ 'ਚ ਮਿਲੇ ਸੀ, 2-3 ਦਿਨ ਹੋਏ, ਬੜੀ ਚੰਗੀ ਤਰ੍ਹਾਂ ਗੱਲ ਸੁਣੀ।
ਜੀ
ਉਹਨਾਂ ਨੇ ਵਾਅਦਾ ਕੀਤਾ ਸੀ ਵੀ ਤੁਸੀਂ ਤੀਆਂ ਦੇ ਪ੍ਰੋਗਰਾਮ 'ਚ ਆਇਓ, ਅਸੀਂ ਤੁਹਾਨੂੰ MLA ਸਾਹਿਬ ਦੀ ਵਾਈਫ ਮੈਡਮ ਜੀ ਨੂੰ ਮਿਲਾਵਾਂਗੇ, ਜਿਨ੍ਹਾਂ ਦੇ ਇੰਤਜ਼ਾਰ 'ਚ ਅਸੀਂ ਖੜ੍ਹੇ ਹਾਂ।
ਜੀ ਜੀ ਜੀ
ਸਾਨੂੰ ਉਹਨਾਂ ਦੇ ਆਸਾਂ ਨੇ, ਕਿਉਂਕਿ ਉਹਨਾਂ ਤੱਕ ਸਾਡਾ ਪਹਿਲਾਂ ਡਾਇਰੈਕਟ ਰਾਬਤਾ ਨਹੀਂ ਸੀ ਹੋਇਆ।
ਜੀ।
ਅਤੇ ਹੁਣ ਮੈਂ ਤੁਹਾਨੂੰ ਅੱਛੀ ਖਬਰ ਇਹ ਸੁਣਾਉਣੀ ਚਾਹੁੰਦਾ, ਸਾਰੇ ਪੰਜਾਬ ਵਾਸਤੇ ਹੈ ਵੀ ਆਹ ਲੈਟਰ ਨਹੀਂ ਸੀ ਸਾਨੂੰ ਅੱਜ ਤੱਕ ਕਮੇਟੀ ਨੇ ਦਿਖਾਇਆ ਹੈਂ, ਕਿਉਂਕਿ ਕਲੋਨਾਈਜ਼ਰ ਭੇਜ ਦਿੰਦਾ ਸੀ ਕਮੇਟੀ ਕੋਲ, ਕਮੇਟੀ ਕਹਿੰਦੀ ਸੀ ਕਲੋਨਾਈਜ਼ਰ ਸਹੂਲਤਾਂ ਦਊਗਾ, ਅਤੇ ਅਨਅਧਿਕਾਰਤ ਕਹਿ ਕੇ ਸਾਡੀ ਕਿੱਧਰੇ ਸੁਣਵਾਈ ਨਹੀਂ ਸੀ ਹੋ ਰਹੀ। ਇਹ ਪੰਜਾਬ ਸਰਕਾਰ ਬੜੀ ਚੰਗੀ ਹੈ, ਉਹਨੇ ਲੈਟਰਾਂ ਇੱਕ ਕੱਢੀ ਸੀਗੀ ਇਹ 14/17/22 ਨੂੰ, ਇਹ ਜਿਹਦੇ ਤਹਿਤ ਅਨਅਧਿਕਾਰਤ ਕਲੋਨੀਆਂ ਜਿੰਨਾ ਵੀ ਟੈਕਸ ਜਮ੍ਹਾਂ ਕਰਾਉਂਦੀਆਂ ਨੇ, ਅਗਰ ਉਹ 50% ਲੋਕ ਵੀ ਟੈਕਸ ਦੇ ਰਹੇ ਹੋ, ਆਪਣੇ ਟੈਕਸ ਜਮ੍ਹਾਂ ਕਰਾਏ ਦਾ 50% ਆਪਣੀਆਂ ਆਪਣੀਆਂ ਵੈਲਫੇਅਰ ਕਮੇਟੀਆਂ ਰਾਹੀਂ ਸੁਧਾਰ, ਇੰਪਰੂਵਮੈਂਟ, ਕਲੋਨੀ ਵਿਕਾਸ 'ਤੇ ਲਾ ਸਕਦੀਆਂ। ਜਿਹੜਾ ਅੱਜ ਤੱਕ ਸਨੌਰ ਕਿਸੇ ਵੀ ਕਲੋਨੀ ਦੇ ਵਿਕਾਸ ਲਈ ਇਹ ਪੈਸਾ ਟੈਕਸ ਵਾਲਾ ਇਕੱਠਾ ਕੀਤਾ ਲਾਣਾ ਤਾਂ ਦੂਰ, ਦੱਸਿਆ ਵੀ ਨਹੀਂ ਜਾ ਰਿਹਾ ਵੀ ਹੁਣ ਤੱਕ ਤੁਹਾਡੀ ਕਲੋਨੀ ਦਾ ਕਿੰਨਾ ਪੈਸਾ ਜਮ੍ਹਾਂ ਹੋ ਚੁੱਕਾ। ਕਈ RTIਆਂ ਪਾਈਆਂ, ਉਹਨਾਂ ਦਾ ਨਹੀਂ ਜਵਾਬ ਦਿੱਤਾ ਜਾ ਰਿਹਾ। ਅਤੇ ਜਿਹੜੇ ਲਿਖਤੀ ਵਾਅਦੇ ਕਰਕੇ ਆਈ ਸੀ ਕਮੇਟੀ, ਉਹ ਇਹ ਲੈਟਰ ਹੈ ਜੀ ADC Patiala urban, ਉਹਦੇ ਵਿੱਚ ਉਹਨਾਂ ਮੁਤਾਬਕ ਵੀ ਅੱਜ ਜਦੋਂ ਇਹਨਾਂ ਦੀ ਪੜਤਾਲ ਕੀਤੀ ਹੈ, ਮਹੀਨਾ ਹੋ ਗਿਆ, ਇੱਕ ਪੂਣੀ ਨਹੀਂ ਕੱਤੀ ਗਈ। ਕਹਿਣ ਦਾ ਭਾਵ ਜਿਹੜੀ ਮੇਨ ਅੰਦਰਲੀ ਰੋਡ ਬਣਾਉਣੀ ਸੀ ਸ਼ੋਰਟਕੱਟ, ਜਿਹੜੀ ਦੋ ਵੱਡੀਆਂ ਸੜਕਾਂ ਨੂੰ ਮਿਲਾਉਂਦੀ ਆ, ਉਹਦਾ ਸੁਣਨ 'ਚ ਆਇਆ ਮਤਾ ਵੀ ਨਹੀਂ ਪਾਸ ਹੋਇਆ। ਕੋਈ ਕਹਿੰਦੇ ਐਮਈ ਸਾਹਿਬ ਨੇ ਰੁਕਾਵਟ ਲਾਤੀ ਹੈ। ਹੈਂ, ਕਹਾਣੀਆਂ ਸੁਣੀਆਂ ਸੀ, ਗੱਲਾਂ ਹੀ ਸੁਣੀਆਂ ਨੇ। ਅਤੇ ਇਹਦੇ ਮੁਤਾਬਕ ਕਲੋਨਾਈਜ਼ਰ ਨੇ ਅੰਦਰਲੀਆਂ ਸੜਕਾਂ ਬਣਾਉਣੀਆਂ। ਅਸੀਂ ਮੰਗ ਕਰਦੇ ਕਲੋਨਾਈਜ਼ਰ ਤੋਂ ਲਿਖਤੀ ਰੂਪ 'ਚ ਕਮੇਟੀ ਇਹ ਲਵੇ ਇਹ ਵਾਅਦਾ ਵੀ ਮੈਂ ਟਾਈਮ ਬਾਊਂਡ ਕਰੇ, ਜਾਣੀ ਇਹ 'ਚ ਟਾਈਮ ਬਾਊਂਡ ਨਹੀਂ ਗਾ ਵੀ ਮੈਂ ਇੰਨੀ ਦੇਰ ਵਿੱਚ ਬਣਾਵਾਂਗਾ। ਲਾਈਟਾਂ ਕਮੇਟੀ ਮੰਨੀ ਹੈ, ਉਹਦਾ ਸੁਣਿਆ ਟੈਂਡਰ ਪਾਸ ਹੋ ਗਿਆ। ਕਹਿਣ ਦਾ ਭਾਵ ਹੈ ਵੀ ਕਲੋਨੀ ਨੂੰ ਸਹੂਲਤਾਂ ਨਹੀਂ ਦਿੱਤੀਆਂ, ਕਲੋਨੀ ਦਾ ਸੁਣਨ 'ਚ ਆਇਆ ਇਹ ਇੱਧਰ ਉੱਧਰ ਪਤਾ 3 ਕਰੋੜ ਤੋਂ ਵੱਧ ਜਮ੍ਹਾਂ ਹੋ ਚੁੱਕਾ।
ਬਾਪੂ ਜੀ, ਹੁਣ ਤੁਸੀਂ ਕੀ ਚਾਹੁੰਦੇ ਜਿਹੜੇ ਮੰਗ ਪੱਤਰ ਹੈ ਇਸ ਬਾਰੇ ਦੱਸ ਦਿਓ।
ਅਸੀਂ ਇਹੀ ਚਾਹੁੰਦੇ ਹਾਂ ਜੀ, ਕਮੇਟੀ ਸਾਨੂੰ ਕੁਛ ਨਹੀਂ ਕਰਨ ਜੋਗੀ, ਕੋਈ ਵਿਕਾਸ ਕਰਨੀ ਜੋਗੀ। ਇਹ ਅਗਰ ਜਿਵੇਂ ਸੁਣਿਆ 3 ਕਰੋੜ ਸਾਡੀ ਕਲੋਨੀ 'ਚੋਂ ਪੈਸਾ ਜਮ੍ਹਾਂ ਹੋਇਆ, ਉਹਦਾ ਇਹ ਪੱਤਰ ਮੁਤਾਬਕ 50% 1.5 ਕਰੋੜ ਰੁਪਈਆ ਬਣਦਾ ਹੈ, ਉਹ ਲਗਾਇਆ ਜਾਵੇ ਇਹ ਤਾਂ ਜੋ ਸਾਡੀ ਕਲੋਨੀ ਦਾ ਵਿਕਾਸ ਹੋ ਜੇ। ਅਸੀਂ ਮਹੀਨਾ ਡੇਢ ਉਡੀਕਾਂਗੇ, ਨਹੀਂ ਤਾਂ ਅਸੀਂ ਸਾਰਿਆਂ ਨੇ ਮਤਾ ਪਾਸ ਕੀਤਾ, ਅਸੀਂ ਹਾਈ ਕੋਰਟ ਦੇ ਵਿੱਚ ਆਪਣਾ ਕਮੇਟੀ ਨੂੰ ਪਾਰਟੀ ਬਣਾਵਾਂਗੇ, ਜਿਹਦਾ ਦੋਸ਼ੀ ਪ੍ਰਸ਼ਾਸਨ ਸਨੌਰ ਹੋਏਗਾ।
ਅਸੀਂ ਨਰਕ ਦੇ ਵਿੱਚੋਂ ਨਿਕਲੀਏ।
ਆ ਜਾਓ ਇੱਧਰ।
ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਜਸਵਿੰਦਰ ਕੌਰ ਹੈ ਜੀ, ਮੈਂ ਐਡਵਾਈਜ਼ਰ ਹਾਂ।
ਜੀ, ਅੱਜ ਦੀ ਜੋ ਸਮੱਸਿਆ ਆ ਰਹੀ ਹੈ, ਜੋ ਮੰਗ ਪੱਤਰ ਦੇਣਾ, ਇਹਦੇ ਬਾਰੇ ਦੱਸ ਦਿਓ।
ਹਾਂਜੀ ਸਰ, ਸਾਡੀ ਮੇਨ ਪ੍ਰੋਬਲਮ ਤਾਂ ਇਹੀ ਆ, ਅਸੀਂ 10-12 ਸਾਲ ਤੋਂ ਇੱਥੇ ਰਹਿ ਰਹੇ ਹਾਂ ਪਟਿਆਲਾ ਇਨਕਲੇਵ ਦੇ ਵਿੱਚ, ਤੇ ਨਾ ਇੱਥੇ ਕੋਈ ਸਟਰੀਟ ਲਾਈਟ ਹੈ, ਨਾ ਇੱਥੇ ਕੋਈ ਸੜਕਾਂ ਬਣੀਆਂ ਹੋਈਆਂ, ਨਾ ਸੀਵਰੇਜ ਪਏ ਹੋਏ ਆ।
ਜੀ
ਬੜਾ ਬੁਰਾ ਹਾਲ ਹੈ।
ਜੀ
ਬਰਸਾਤ ਦੇ ਦਿਨਾਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਦਿੱਕਤਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਬੱਚਿਆਂ ਨੂੰ ਸਕੂਲ ਛੱਡਣ ਜਾਣਾ ਹੁੰਦਾ, ਸਕੂਟੀਆਂ ਸਲਿੱਪ ਕਰ ਜਾਂਦੀਆਂ, ਸੱਟ ਲੱਗ ਜਾਂਦੀ ਹੈ। ਕਾਫੀ ਲੋਕਾਂ ਦੇ ਐਕਸੀਡੈਂਟ ਵੀ ਹੋ ਚੁੱਕੇ ਆ ਉੱਥੇ।
ਡੇਲੀ ਉੱਥੇ ਬਰਸਾਤ ਦੇ ਵਿੱਚ ਜਦੋਂ ਵੀ ਚਿੱਕੜ ਹੋ ਜਾਂਦਾ, ਲੋਕਾਂ ਦੀਆਂ ਗੱਡੀਆਂ ਫਸ ਜਾਂਦੀਆਂ ਨੇ, ਜੇਸੀਬੀ ਬੁਲਾ ਕੇ ਲੰਘਾਉਣੀਆਂ ਪੈਂਦੀਆਂ, ਕਢਾਉਣੀਆਂ ਪੈਂਦੀਆਂ ਵਾ। ਕਈ ਕਈ ਵਾਰ ਇੱਕ ਇੱਕ ਦਿਨ ਗੱਡੀ ਉੱਥੇ ਖੜੀ ਰਹਿੰਦੀ ਹੈ, ਕੋਈ ਕੱਢਣ ਆਉਂਦਾ ਨਹੀਂ, ਕੋਈ ਹੈਲਪ ਨਹੀਂ ਕਰਦਾ, ਨਾ ਹੀ ਕੋਈ ਕਲੋਨਾਈਜ਼ਰ ਇਹਦੀ ਸਾਰ ਲੈ ਰਿਹਾ। ਜਦੋਂ ਕਮੇਟੀ 'ਚ ਜਾਂਦੇ ਹਾਂ ਤਾਂ ਸਾਡੇ ਕਮੇਟੀ ਵਾਲੇ ਵੀ ਕੋਈ ਸਾਡੀ ਗੱਲ ਨਹੀਂ ਸੁਣਦੇ ਹੈਗੇ। ਉਹ ਕਹਿ ਰਹੇ ਆ ਉਹ ਬਣਾਉਣਗੇ, ਉਹ ਕਹਿ ਰਹੇ ਆ ਆਰਗੇਨਾਈਜ਼ ਆਪਣਾ ਕਲੋਨਾਈਜ਼ਰ ਬਣਾਉਣਗੇ, ਕੋਈ ਸਾਡੀ ਗੱਲ ਦੀ ਸੁਣਵਾਈ ਨਹੀਂ ਕਰ ਰਿਹਾ। ਇਸ ਲਈ ਅਸੀਂ ਐਮਐਲਏ ਸਾਹਿਬ ਦੇ ਮਿਸਿਸ ਅੱਜ ਸਾਡੇ ਤੀਆਂ ਦੇ ਫੰਕਸ਼ਨ ਤੇ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਤੇ ਅਸੀਂ ਉਹਨਾਂ ਨੂੰ ਅੱਜ ਆਪਣਾ ਮੰਗ ਪੱਤਰ ਸੌਂਪਣਾ ਕਿ ਉਹ ਸਾਡੀ ਗੱਲ ਵੱਲ ਜ਼ਰੂਰ ਧਿਆਨ ਦੇਣ, ਤੇ ਬਸ ਇਹੀ ਸਾਡੀ ਡਿਮਾਂਡ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਰੇਖਾ ਸਹੋਤਾ। ਅਸੀਂ ਪਟਿਆਲਾਇਨਕਲੇਵ ਸਨੌਰ ਦੇ ਵਸਨੀਕ ਹਾਂ।
ਜੀ।
ਸਾਡੇ ਮੁਹੱਲੇ ਦੇ ਵਿੱਚ, ਸਾਡੀ ਕਲੋਨੀ ਦੇ ਵਿੱਚ ਇੰਨਾ ਮਾੜਾ ਹਾਲ ਹੈ ਕਿ ਦੇਖੋ ਬਰਸਾਤ ਆਂਦੀ ਹੈ, ਇੰਨਾ ਚਿੱਕੜ ਹੋ ਜਾਂਦਾ, ਸਾਡੀ ਗੱਡੀਆਂ ਫਸ ਜਾਂਦੀਆਂ, ਬੱਚੇ ਗਿਰ ਜਾਂਦੇ ਨੇ ਸਕੂਟੀਆਂ ਤੇ, ਪੈਦਲ ਵੀ ਨਹੀਂ ਤੁਰਿਆ ਜਾਂਦਾ, ਅਸੀਂ ਬਹੁਤ ਔਖੇ ਹਾਂ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਦੇਖੋ ਜੀ, ਸਾਨੂੰ 10 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, 10 ਸਾਲ ਤੋਂ ਹੀ ਸਮੱਸਿਆ ਹੈ, ਬਹੁਤ ਜ਼ਿਆਦਾ ਪ੍ਰੋਬਲਮ ਚ ਅਸੀਂ।
ਤੁਸੀਂ ਕੋਈ ਆਪਣੀ ਮੰਗ ਪੱਤਰ, ਕੋਈ ਐਪਲੀਕੇਸ਼ਨ ਵਗੈਰਾ
ਹਾਂਜੀ, ਦਿੱਤੀ ਅਸੀਂ। ਆ ਦੇਖੋ ਸਾਡਾ ਮੰਗ ਪੱਤਰ, ਕਮੇਟੀ ਨੂੰ ਅਸੀਂ ਇੰਨੀ ਵਾਰ ਅਸੀਂ ਕੰਪਲੇਂਟ ਦਿੱਤੀ ਹੈ, ਸਭ ਕੁਝ ਕੀਤਾ ਹੈ। ਆਹ ਦੇਖੋ ਹਾਂ, ਆ ਦੇਖੋ ਜੀ, ਅਸੀਂ ਬਹੁਤ ਔਖੇ ਆ, ਸਾਡੇ ਬੱਚੇ ਗਿਰ ਜਾਂਦੇ ਆ, ਮੋਟਰਸਾਈਕਲ, ਸਕੂਲ ਜਾਣ ਤੋਂ ਔਖੇ ਆ, ਬਾਜ਼ਾਰ ਗਲੀ ਜਾਣਾ ਹੁੰਦਾ ਸੀ।
ਜੀ। ਕਮੇਟੀ ਵਾਲੇ ਤੁਹਾਨੂੰ, ਜੇ ਤੁਸੀਂ ਕਮੇਟੀ ਕੋਲ ਜਾਂਦੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਕਮੇਟੀ ਵਾਲੇ ਕੀ ਕਹਿੰਦੇ ਆ?
ਹਾਂਜੀ, ਆਹ ਦੇਖੋ। ਕਮੇਟੀ ਵਾਲੇ ਤਾਂ ਕਹਿੰਦੇ ਆ ਵੀ ਕਰਾਂਗੇ ਕਰਾਂਗੇ, ਪਰ ਹਾਲੇ ਤੱਕ ਕੁਝ ਨਹੀਂ ਕੀਤਾ। ਨਾ ਸਾਡੀ ਕਲੋਨੀ 'ਚ ਲਾਈਟ ਹੈ ਠੀਕ ਹੈ ਨਾ, ਸਟਰੀਟ ਲਾਈਟ ਹੁੰਦੀ ਹੈ, ਨਾ ਸਾਡੇ ਸੜਕਾਂ ਨੇ, ਨਾ ਸਾਡੇ ਸੀਵਰ ਹੈ, ਤੇ ਨਾ ਹੀ ਸਾਡੇ ਉਹ ਹੈ ਪਾਣੀ ਸਪਲਾਈ ਹੈ, ਪਾਣੀ ਦੀ ਸਪਲਾਈ ਵੀ ਨਹੀਂ ਹੈਗੀ ਸਾਡੇ ਉੱਥੇ।
ਜੀ,
ਬਹੁਤ ਔਖੇ ਹਾਂ ਅਸੀਂ ਇਸ ਗੱਲ ਨੂੰ ਲੈ ਕੇ।
ਕੋਈ ਗਲੀ ਨੰਬਰ, ਸਟਰੀਟ ਨੰਬਰ ਵੀ ਕੁਛ ਨਹੀਂ ਹੈ।
ਅੱਜ ਕਿਹਨਾਂ ਨੂੰ ਮੰਗ ਪੱਤਰ ਦੇ ਰਹੇ ਹੋ?
ਆਪਾਂ ਮੰਗ ਪੱਤਰ ਅਸੀਂ, ਮੈਂ ਇਹਨਾਂ ਨੂੰ ਦੇ ਰਿਹਾ ਜੀ, ਐਮਐਲਏ ਸਰ ਦੀ ਵਾਈਫ ਨੂੰ ਦੇ ਰਹੇ ਹਾਂ ਮੰਗ ਪੱਤਰ ਅਸੀਂ।
ਐਮਐਲਏ ਸਾਹਿਬ।
ਪਠਾਣਮਾਜਰਾ ਜੀ ਨੂੰ।
ਮੈਡਮ ਪਠਾਣਮਾਜਰਾ ਜੀ ਨੂੰ ਦੇ ਰਹੇ ਹਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ।
ਜੀ, ਜੋ ਅੱਜ ਦੀ ਸਮੱਸਿਆ ਰਹੀ ਇਸ ਦੇ ਬਾਰੇ ਦੱਸ ਦਿਓ ਜੀ।
ਇਹਦੇ ਬਾਰੇ ਸਾਡੇ ਨਾਲ ਨਾ ਤੇ ਰੋਡਾਂ ਸਾਡੀਆਂ ਬਣੀਆਂ ਹੈਗੀਆਂ 10 15 ਸਾਲਾਂ 'ਚ। ਮੈਂ ਸਭ ਤੋਂ ਪਹਿਲਾਂ ਇਸ ਕਲੋਨੀ ਦਾ ਮੈਂ ਵਾਈਸ ਪ੍ਰਧਾਨ, ਪਹਿਲਾਂ ਪ੍ਰਧਾਨ ਰਿਹਾ ਤੇ ਇਸ ਦੇ ਵਿੱਚ ਮੈਂ ਇਹਨਾਂ ਨੂੰ 15 ਸਾਲ ਤੋਂ ਮੰਗਾਂ ਕਰਦਾ ਆ ਰਿਹਾ, ਨਾ ਸਾਨੂੰ ਬਿਜਲੀ ਮਿਲੀ, ਨਾ ਸਾਨੂੰ ਪਾਣੀ ਮਿਲਿਆ, ਨਾ ਸਾਡਾ ਸੀਵਰੇਜ ਪਿਆ ਹੈਗਾ ਤੇ ਸਾਡੇ ਖੱਡੇ ਬਹੁਤ ਨੇ।
ਜੀ।
ਸਾਡੇ ਕਲੋਨੀ ਦੇ ਦੋ ਬੰਦਿਆਂ ਦੀਆਂ ਲੱਤਾਂ ਬਾਹਾਂ ਫ੍ਰੈਕਚਰ ਹੋ ਗਈਆਂ ਨੇ।
ਕੀ ਇਸ ਤੋਂ ਪਹਿਲਾਂ ਕਿਸੇ ਹੋਰ ਸਰਕਾਰ ਨੂੰ ਮੰਗ ਪੱਤਰ ਦਿੱਤਾ ਸੀ?
ਹਾਂ, ਬਹੁਤ ਦਿੱਤੇ ਹੈਗੇ ਨੇ, ਸਾਡੇ ਕੋਲ ਪਏ ਹੈਗੇ ਨੇ ਜੀ। ਇਹ ਦੇਖੋ ਜੀ, ਮੰਗ ਪੱਤਰ ਦਿੱਤੇ ਨੇ, ਇਹ ਫੋਟੋਆਂ ਪਈਆਂ ਨੇ ਜੀ ਸਾਡੀਆਂ ਸਾਰੀਆਂ ਹੀ।
ਜੀ।
ਸਮਝ ਗਏ, ਇਹ ਸਾਰੇ ਅਸੀਂ।
ਜਿਹੜੀ ਇਹ ਨਵੀਂ ਸਰਕਾਰ ਬਣੀ ਹੈ, ਇਹਦੇ ਲਈ ਤੁਸੀਂ ਕਿੰਨੇ ਵਾਰੀ ਮੰਗ ਪੱਤਰ ਦੇ ਚੁੱਕੇ ਹੋ?
ਅਸੀਂ ਨਵੀਂ ਸਰਕਾਰ ਨੂੰ, ਜਿਹੜਾ ਸਾਡਾ ਪ੍ਰਧਾਨ ਬਣਿਆ ਜੋਸਨ ਸਾਹਿਬ, ਅਸੀਂ ਇਹਨੂੰ ਪਰਸਨਲ ਫੋਨ ਕਰਕੇ ਗਏ ਹੈਗੇ ਆ। ਇਹ ਕੋਈ ਸਾਡੀ ਸੁਣਵਾਈ ਨਹੀਂ ਸੁਣ ਰਿਹਾ ਕੋਈ।
ਜਿਹੜੀ ਕਲੋਜ਼ ਕਲੋਨੀਆਂ ਨੇ, ਉਹਨਾਂ ਦਾ ਕੰਮ ਚੱਲ ਰਿਹਾ?
ਬਾਕੀ ਸਾਰੇ ਕੰਮ ਚੱਲ ਰਿਹਾ, ਸਾਡਾ ਕੰਮ ਨਹੀਂ ਚੱਲ ਰਿਹਾ। ਮੈਂ ਸਭ ਤੋਂ ਪਹਿਲਾਂ ਮੈਂ ਆਪਣਾ ਮਕਾਨ ਲਿਆ ਕਲੋਨੀ ਕੋਲੋਂ ਸਭ ਤੋਂ ਪਹਿਲਾਂ।
ਕਿੰਨਾ ਟਾਈਮ ਹੋ ਗਿਆ ਮਕਾਨ
ਮੈਂ ਇੱਥੇ 7 ਦੇ ਵਿੱਚ 6 ਚ ਮਕਾਨ ਲਿਆ, 7 ਚ ਮੈਂ ਬਣਾਉਣਾ ਸ਼ੁਰੂ ਕੀਤਾ।
ਤੇ ਇਹ ਸਾਰੀ ਕਲੋਨੀ ਸਭ ਤੋਂ ਬਾਅਦ ਬਣੀ ਹੈਗੀ ਹੈ। ਇਹਨਾਂ ਨੇ ਇੱਕ ਸਾਨੂੰ ਬੜੇ ਲਾਰੇ ਝਾਂਸੇ ਦਿੱਤੇ ਕਲੋਨਾਈਜ਼ਰ ਨੇ, ਅਸੀਂ ਸੜਕਾਂ ਬਣਾਵਾਂਗੇ, ਗੁਰਦੁਆਰਾ ਬਣਾਵਾਂਗੇ, ਮੰਦਿਰ ਬਣਾਵਾਂਗੇ, ਮਸਜਿਦ ਬਣਾਵਾਂਗੇ, ਲੇਕਿਨ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਹੈਗਾ। ਜਿਹੜੇ ਬੰਦੇ
ਕੀ ਮੰਗ ਕਰਦੇ ਪ੍ਰਧਾਨ ਜੀ ਹੁਣ ਤੁਸੀਂ?
ਹੁਣ ਅਸੀਂ ਇਹ ਮੰਗ ਕਰ ਰਹੇ ਹਾਂ ਜੀ ਵੀ ਸਾਨੂੰ ਇੱਕ ਤਾਂ ਸੀਵਰੇਜ ਪੈ ਜਾਏ ਸਾਡੇ ਪਾਣੀਆਂ ਦਾ, ਇੱਕ ਸਾਨੂੰ ਪਾਣੀ ਦੀਆਂ ਪਾਈਪਾਂ ਪੈ ਜਾਣ, ਇੱਕ ਸਾਨੂੰ ਸਟਰੀਟ ਲਾਈਟ ਬਹੁਤ ਜ਼ਰੂਰੀ ਹੈ ਸਾਡੇ ਬੱਚੇ, ਇੱਕ ਸਾਡੇ ਰੋਡ ਦੇ ਖੱਡੇ, ਜਿਹੜੀ ਅੰਦਰਲੀਆਂ ਗਲੀਆਂ ਨੇ ਕਲੋਨਾਈਜ਼ਰ ਨੇ ਬਣਾਉਣੀਆਂ, ਉਹਨਾਂ 'ਚ ਖੱਡੇ ਨੇ। ਕੱਲ ਟੈਂਪੂ ਪਲਟਦਾ ਪਲਟਦਾ ਬੱਚਿਆਂ ਦਾ।